ਜੇਕਰ ਆਪਣੇ ਪਰਿਵਾਰ ਨਾਲ ਪਿਆਰ ਕਰਦੇ ਹੋ ਨਾ, ਤਾਂ ਇਹ ਵੀਡੀਓ ਨੂੰ ਧਿਆਨ ਨਾਲ ਸੁਣਿਓ। ਤੁਹਾਡੀ ਜ਼ਿੰਦਗੀ ਵਿੱਚ ਹਜ਼ਾਰਾਂ ਸਮੱਸਿਆਵਾਂ ਹੋ ਸਕਦੀਆਂ ਨੇ, ਪਰ ਜੇਕਰ ਤੁਹਾਨੂੰ ਸਿਹਤ ਦੀ ਸਮੱਸਿਆ ਆ ਗਈ, ਫਿਰ ਤੁਹਾਡੀ ਜ਼ਿੰਦਗੀ ਵਿੱਚ ਸਿਰਫ ਇੱਕੋ ਹੀ ਸਮੱਸਿਆ ਹੋਊ। ਬਾਕੀ ਸਾਰਾ ਕੁਝ, ਪੈਸਾ, ਰਿਸ਼ਤੇ, ਕੰਮਕਾਰ ਇਹਦੇ ਹੇਠਾਂ ਆ ਜਾਣਗੇ। ਇੱਕੋ ਦਮ ਜਿਹੜੀਆਂ ਚੀਜ਼ਾਂ ਦਾ ਤੁਸੀਂ ਫਿਕਰ ਕਰ ਰਹੇ ਸੀ ਨਾ, ਉਹ ਛੋਟੀਆਂ ਲੱਗਣ ਲੱਗ ਜਾਣਗੀਆਂ। ਕੁਝ ਵੀ ਜ਼ਰੂਰੀ ਨਹੀਂ ਰਹੂਗਾ, ਕਿਉਂਕਿ ਤੁਹਾਡੀ ਸਿਹਤ ਹੀ ਠੀਕ ਨਹੀਂ ਹੈ। ਤੁਸੀਂ ਅਰਦਾਸ ਕਰੋਗੇ ਕਿ ਬਸ ਮੈਂ ਇੱਕ ਵਾਰ ਠੀਕ ਹੋ ਜਾਵਾਂ। ਜੇ ਸਿਹਤ ਹੈ ਤਾਂ ਕੰਮਕਾਰ ਹੈ, ਸਿਹਤ ਹੈ ਤਾਂ ਆਜ਼ਾਦੀ ਨਾਲ ਘੁੰਮ ਸਕਦੇ ਹਾਂ, ਖੁਸ਼ ਹੋ ਸਕਦੇ ਹਾਂ, ਪੈਸਾ ਕਮਾ ਸਕਦੇ ਹਾਂ, ਦੂਜਿਆਂ ਦਾ ਧਿਆਨ ਰੱਖ ਸਕਦੇ ਹਾਂ। ਪਰ ਅਸੀਂ ਆਪਣੀ ਸਿਹਤ ਨੂੰ ਸੀਰੀਅਸ ਨਹੀਂ ਲੈਂਦੇ, ਉਦੋਂ ਲੈਂਦੇ ਹਾਂ ਜਦੋਂ ਇਹ ਖਰਾਬ ਹੋ ਜਾਂਦੀ ਹੈ। ਫਿਰ ਦਵਾਈਆਂ ਉੱਪਰ ਖਰਚਾ ਕਰਦੇ ਹਾਂ, ਖਾਣ ਪੀਣ ਠੀਕ ਕਰਦੇ ਹਾਂ, ਐਕਸਰਸਾਈਜ਼ ਕਰਦੇ ਹਾਂ, ਪਰ ਹੁਣ ਕਿਉਂ ਨਹੀਂ? ਯਾਦ ਰੱਖੋ, ਬਿਮਾਰੀ ਨਾਲ ਰਹਿਣਾ ਸਭ ਤੋਂ ਔਖਾ ਹੁੰਦਾ ਹੈ। ਸਾਡੇ ਸਾਰੇ ਸੁਪਨੇ ਖਤਮ ਹੋ ਜਾਂਦੇ। ਇਸ ਲਈ ਆਪਣੀ ਸਿਹਤ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਪਰ ਅਸੀਂ ਰੱਖਦੇ ਹੀ ਨਹੀਂ। ਨਹੀਂ ਤਾਂ ਸਾਡੇ ਆਲੇ ਦੁਆਲੇ ਇੰਨੀਆਂ ਕੈਮਿਸਟ ਦੀਆਂ ਦੁਕਾਨਾਂ ਨਾ ਹੁੰਦੀਆਂ। ਇੱਕ ਗੱਲ ਦੱਸਾਂ, ਮੈਨੂੰ ਲੱਗਦਾ ਤੁਸੀਂ ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦੇ ਹੋ ਤੇ ਤੁਸੀਂ ਆਪਣੇ ਪਰਿਵਾਰ ਦੀ ਤੇ ਆਪਣੀ ਸਿਹਤ ਦਾ ਧਿਆਨ ਰੱਖੋਗੇ। ਜੇ ਹਾਂ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।